ਪਾਠ 3, ਮੈਡਮ ਦੀ ਸਿੱਖਿਆ। ਰਾਜੀਵ ਪਹਿਲੀ ਜਮਾਤ ਵਿੱਚ ਪੜ੍ਹਦਾ ਸੀ। ਉਹ ਜਮਾਤ ਵਿੱਚ ਕਾਫੀ ਹੁਸ਼ਿਆਰ ਬੱਚਾ ਸੀ। ਉਸ ਦੇ ਪੰਜਾਬੀ ਵਾਲੇ ਮੈਡਮ ਬਹੁਤ ਚੰਗੇ ਸਨ। ਉਹ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਚੰਗੀਆਂ-ਚੰਗੀਆਂ ਗੱਲਾਂ ਵੀ ਦੱਸਦੇ ਰਹਿੰਦੇ ਸਨ। ਅੱਜ ਉਹ ਦੱਸ ਰਹੇ ਸਨ, ਬੱਚਿਓ, ਸੜਕ ਤੇ ਹਮੇਸ਼ਾ ਆਪਣੇ ਖੱਬੇ ਹੱਥ ਚੱਲੋ, ਕਦੀ ਕਾਹਲੀ ਨਾ ਕਰੋ, ਸੜਕ ਨੂੰ ਕਦੇ ਵੀ ਦੌੜ ਕੇ ਪਾਰ ਨਾ ਕਰੋ। ਜੇ ਕੋਈ ਵਿਅਕਤੀ ਅੰਨ੍ਹਾ ਜਾਂ ਲੰਗੜਾ ਹੈ ਤਾਂ ਉਸ ਦੀ ਸੜਕ ਪਾਰ ਕਰਨ ਵਿੱਚ ਮਦਦ ਕਰੋ। ਉਹ ਤੁਹਾਨੂੰ ਅਸੀਸਾਂ ਦੇਣਗੇ। ਉਹਨਾਂ ਦੀਆਂ ਅਸੀਸਾਂ ਸਦਕਾ ਤੁਸੀਂ ਜ਼ਿੰਦਗੀ ਵਿੱਚ ਤਰੱਕੀ ਕਰੋਗੇ। ਸਕੂਲੋਂ ਛੁੱਟੀ ਹੋਣ ਤੇ ਰਾਜੀਵ ਘਰ ਨੂੰ ਆ ਰਿਹਾ ਸੀ। ਉਹ ਆਪਣੇ ਖੱਬੇ ਹੱਥ ਚੱਲ ਰਿਹਾ ਸੀ। ਅਚਾਨਕ ਉਸਨੇ ਇੱਕ ਆਵਾਜ਼ ਸੁਣੀ, ਕੋਈ ਰੱਬ ਦਾ ਪਿਆਰਾ ਮੈਨੂੰ ਸੜਕ ਪਾਰ ਕਰਵਾ ਦੇਵੇ, ਰੱਬ ਉਸ ਦਾ ਭਲਾ ਕਰੇਗਾ। ਇਹ ਇੱਕ ਅੰਨ੍ਹੇ ਆਦਮੀ ਦੀ ਆਵਾਜ਼ ਸੀ। ਲੋਕ ਉਸ ਕੋਲੋਂ ਲੰਘੀ ਜਾ ਰਹੇ ਸਨ। ਕੋਈ ਉਸ ਦੀ ਆਵਾਜ਼ ਨਹੀਂ ਸੀ ਸੁਣ ਰਿਹਾ। ਰਾਜੀਵ ਹਾਲੇ ਮੈਡਮ ਕੋਲੋਂ ਤਾਜ਼ੀ-ਤਾਜ਼ੀ ਸਿੱਖਿਆ ਲੈ ਕੇ ਆਇਆ ਸੀ। ਉਹ ਉਸ ਅੰਨ੍ਹੇ ਆਦਮੀ ਕੋਲ ਗਿਆ। ਉਸਨੇ ਉਸ ਦਾ ਹੱਥ ਫੜਿਆ ਤੇ ਸੜਕ ਪਾਰ ਕਰਵਾ ਦਿੱਤੀ। ਅੰਨ੍ਹੇ ਆਦਮੀ ਨੇ ਉਸ ਲਈ ਅਸੀਸਾਂ ਦੀ ਝੜੀ ਲਾ ਦਿੱਤੀ। ਜਦੋਂ ਰਾਜੀਵ ਘਰ ਆਇਆ ਤਾਂ ਉਸਨੇ ਆਪਣੀ ਮੰਮੀ ਨੂੰ ਸਾਰੀ ਗੱਲ ਦੱਸੀ। ਮੰਮੀ ਨੇ ਉਸ ਨੂੰ ਸ਼ਾਬਾਸ਼ੀ ਦਿੱਤੀ। ਉਹ ਖੁਸ਼ ਹੋ ਗਿਆ।